ਇੱਕ ਹੋਰ ਸਾਡਾ ਭਰਾ ਜੋ ਕਿ ਬਟਾਲੇ ਸ਼ਹਿਰ ਤੋਂ ਆਇਆ ਹੈ, ਜੋ ਗੁਰਦਾਸਪੁਰ ਪ੍ਰਦਰਸ਼ਨੀ ਵਿੱਚ ਆ। ਸਰ, ਕੀ ਕੀ ਹੋਮਮੇਡ ਆਪਣੇ ਕੋ ਪ੍ਰੋਡਕਟ, ਕਿਹੜਾ ਕਿਹੜਾ?
ਅੰਬ ਦਾ ਜੀ, ਹਰੀ ਮਿਰਚ ਜੀ, ਮਿਕਸ ਬੇਲ ਦਾ।
ਹਾਂਜੀ।
ਬੇਲ ਦਾ ਜੀ।
ਬੇਲ ਦਾ ਮੁਰੱਬਾ, ਠੀਕ ਹੈ ਜੀ।
ਮਿਕਸ ਜੀ।
ਮਿਕਸ ਅਚਾਰ।
ਮੈਂਗੋ।
ਠੀਕ ਹੈ ਜੀ।
Green chilli.
ਠੀਕ ਹੈ ਸਰ, ਕੀ ਰਿਸਪੌਂਸ ਮਿਲਦਾ ਪਿਆ ਸਰ?
ਸਰ, ਵਧੀਆ ਵਾ, ਆਪਣਾ ਬਾਹਰ ਵੀ ਜਾਂਦਾ ਹੈ।
ਬਾਹਰ ਕਿੱਥੇ?
ਹਾਂ, ਬਾਹਰ ਹਰ ਕੰਟਰੀ ਜਾਂਦਾ ਹੈ, ਕੋਰੀਆ ਸਾਰੀ ਜਾਂਦਾ ਹੈ।
ਓਕੇ।
ਇਹ ਸਰ ਕਰੋਸ਼ੀਆ ਹੈ।
ਠੀਕ ਹੈ ਮੈਮ, ਇਹਦਾ ਕੀ ਰੇਟ ਸ਼ੇਟ ਕੀ ਹੈ ਮੈਮ?
ਰੇਟ ਅਲੱਗ ਅਲੱਗ ਸਰ।
ਇਹਦਾ ਕੀ ਰੇਟ ਹੈ?
ਇਹਦਾ ਸੱਤ।
Pocket budget friendly.
ਇਹ ਹੱਥ।
ਹਾਂਜੀ, ਇਹਦਾ ਕੀ ਰੇਟ ਹੈ ਮੈਮ?
ਸਿਲਾਈਆਂ ਸਿਲਾਈਆਂ।
ਹਾਂਜੀ, ਇਹਦਾ ਕੀ ਰੇਟ ਆ?
ਇਹਦਾ ਅੱਠ ਸੌ। ਇਹ ਨਾਲ ਬੱਚਿਆਂ ਦੀ
ਠੀਕ।
ਟੋਪੀਆਂ ਨੇ, ਟੋਪਸ ਨੇ।
ਮੈਡਮ ਮੈਡਮ ਪ੍ਰਦਰਸ਼ਨੀ ਵਿੱਚ ਮੈਮ ਤੁਸੀਂ ਹੋਮਮੇਡ ਸਮਾਨ ਲੈ ਕੇ ਆਏ ਹੋ, ਕੀ ਕੀ ਲੈ ਕੇ ਆਏ ਹੋ?
ਸਰ, ਸਾਡੇ ਕੋਲ ਹੱਥ ਦਾ ਬਣਿਆ ਹੋਇਆ ਸਰਫ ਆ, ਹੈਂਡ ਵਾਸ਼ ਆ ਤੇ ਡਿਸ਼ ਵਾਸ਼ ਆ, ਫਰਨੈਲ ਆ, ਸਾਬਣ ਆ, ਪੇਸਟ ਆ, ਇਹ ਤੇਲ ਆ, ਸੇਵੀਆਂ ਵਾ।
ਮੈਂ ਨਾ ਮਣੀ ਜਿਹੜਾ ਤਾਂ ਉਹ ਧਿਆਨਪੁਰ ਵਾਲਾ, ਉਹਨੂੰ ਮੈਂ ਫੋਨ ਕੀਤਾ ਤੇ ਇਹਨੂੰ ਮੋਟਰ ਨੰਬਰ ਪਾਇਆ ਸੀ।